ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਆਪਾਂ ਸਾਰੇ ਵਧੀਆ ਠੀਕ ਠਾਕ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਇਹਨਾਂ ਦੇ ਆਪਾਂ ਕੱਲ੍ਹ ਦੇ ਇੱਥੇ ਆਏ ਹੋਏ ਆ ਮੰਮੀ ਕੇ ਪਿੰਡ, ਦੀਦੀ ਚਲੇ ਗਏ ਸੀ ਘਰੇ। ਤੇ ਅੱਜ ਨਾ ਧੁੱਪ ਨਹੀਂ ਨਿਕਲੀ ਬਿਲਕੁਲ ਵੀ, ਬਾਹਰ ਬਹੁਤ ਜ਼ਿਆਦਾ ਧੁੰਦ ਆ। ਤੇ ਮੰਮੀ ਕੇ ਨਾ ਨਿੰਬੂ ਪਏ ਸੀਗੇ, ਇਹਨਾਂ ਦੇ ਆਪਦੇ ਹੀ ਲੱਗਦੇ ਆ, ਬਾਹਰ ਉਧਰ ਬੂਟਾ ਲੱਗਾ ਪਿਆ ਨਿੰਬੂਆਂ ਦਾ। ਤੇ ਮੰਮੀ ਆਂਦੇ ਨਾ ਵੀ ਅਚਾਰ ਪਾ ਲਈਏ ਇਹਨਾਂ ਦਾ, ਤੇ ਆਪਾਂ ਇਹਨਾਂ ਦਾ ਨਾ ਮਿੱਠਾ ਅਚਾਰ ਪਾਉਣ ਲੱਗੇ ਆ। ਇਹਨਾਂ 'ਚ ਆਪਾਂ ਚਾਰ ਚਾਰ ਇਸ ਤਰ੍ਹਾਂ ਚੀਰ ਪਾ ਲਾਂਗੇ, ਦੋ ਦੋ ਚੀਰ ਪਾ ਲਏ, ਚਾਰ ਪੀਸ ਹੋ ਗਏ ਇਹਦੇ ਇਸ ਤਰ੍ਹਾਂ ਤੇ ਇਸ ਤਰ੍ਹਾਂ। ਉਧਰ ਮੰਮੀ ਦਾ ਮਸਾਲਾ ਸਾਰਾ ਇਕੱਠਾ ਕਰਦੇ ਪਏ ਆ, ਇਹਦੇ 'ਚ ਜਿਹੜਾ ਜਿਹੜਾ ਮਸਾਲਾ ਪਊਗਾ ਮੰਮੀ ਅਚਾਰ ਬਣਾਉਣਗੇ। ਮੈਂ ਕਿਹਾ ਚੱਲ ਚੀਰ ਮੈਂ ਪਾ ਦਿੰਨੀ ਆ। ਨਿੰਬੂ ਦਾ ਮਿੱਠਾ ਅਚਾਰ ਬਣਾਉਣ ਲੱਗੇ ਆ ਮੰਮੀ। ਜੋਤੀ ਹੁਣੇ ਚਲੇ ਗਏ ਕੱਲ੍ਹ ਉੱਥੋਂ ਆਪਣੇ ਪਿੰਡੋਂ ਹੋ ਕੇ ਤਲਵੰਡੀ, ਫੇਰ ਆਪਦੇ ਪਿੰਡ ਗਏ ਆ। ਰਾਤ ਹਨੇਰੇ ਹੋਏ ਪਹੁੰਚੇ ਉਹ, ਕਿਉਂਕਿ ਉਹਨਾਂ ਨੇ ਆਪਦੇ ਪਿੰਡ ਵੀ ਜਾਣਾ ਸੀਗਾ ਹਨਾ, ਉੱਥੇ ਵੀ ਜਾ ਕੇ ਆਏ। ਸੋ ਰਾਤ ਉਹਨਾਂ ਨੂੰ ਹਨੇਰਾ ਹੋ ਗਿਆ ਸੀਗਾ ਰਾਜਸਥਾਨ ਜਾਂਦਿਆਂ ਨੂੰ ਤਾਂ। ਤੇ ਕੱਲ੍ਹ ਦੇ ਹੁਣ ਅੱਗੇ ਮੰਮੀ ਕੀ ਕਹਿੰਦੇ, ਕਹਿੰਦੇ ਸੁੰਨ ਸਰਾਂ ਹੋ ਗਈ, ਕਿਉਂਕਿ ਉਹ ਕਾਫੀ ਜਾਣੇ ਆਏ ਸੀਗੇ ਹਨਾ, ਨਾਲ ਬੱਚੇ ਵੀ ਸੀਗੇ, ਤੇ ਬੱਚਿਆਂ ਨਾਲ ਰਲ ਕੇ ਫਿਰ ਸਾਰੇ ਬੱਚੇ ਸ਼ਰਾਰਤਾਂ ਕਰਦੇ ਆ। ਤੇ ਹੁਣ ਇਹ ਤਿੰਨ ਹੀ ਰਹਿ ਗਏ, ਦੋ ਬੱਚੇ ਸਾਡੇ ਤੇ ਇੱਕ ਨਵਨੀਤ ਇੱਥੇ।
ਆ ਗਈ।
ਮੰਮੀ ਨੇ ਮਸਾਲਾ ਰਲਾ ਲਿਆ, ਮਿੱਠਾ ਅਚਾਰ ਬਣਾਉਣ ਲੱਗੇ ਇਸ ਲਈ ਖੰਡ ਪਾਈ ਹੈ ਇਹਦੇ 'ਚ, ਬਾਕੀ ਸਾਰਾ ਮਸਾਲਾ ਪੀਸਿਆ ਹੋਇਆ ਹੀ ਇਹਨਾਂ ਦਾ। ਸੋ ਬਸ ਆਪਾਂ ਚੀਰ ਪਾ ਦਾਂਗੇ, ਫਿਰ ਉਹ ਮੰਮੀ ਨੇ ਮਸਾਲਾ ਰਲਾ ਲਿਆ, ਉਹ ਇਹਦੇ ਵਿੱਚ ਪਾ ਕੇ ਤੇ ਨਿੰਬੂ ਦਾ ਮਿੱਠਾ ਅਚਾਰ ਬਣਾ ਲਾਂਗੇ। ਅੰਦਰ ਮੰਮੀ ਕਹਿੰਦਾ ਹੀਟਰ ਲਾ ਲੈਂਦੇ ਆ, ਹੀਟਰ ਚੱਲਦਾ ਸੀਗਾ ਤੇ ਆਪਾਂ ਕੋਲ ਬਹਿ ਗਏ। ਮੈਂ ਕਿਹਾ ਚੱਲ ਨਾਲ ਨਾਲ ਸੇਕ ਲੈਂਦੇ ਆ, ਕਿਉਂਕਿ ਅੱਜ ਬਾਹਰ ਨਾ ਬਿਲਕੁਲ ਧੁੱਪ ਨਹੀਂ ਨਿਕਲੀ ਗੀ, ਬਾਹਰ ਬਹੁਤ ਜ਼ਿਆਦਾ ਧੁੰਦ ਹੋਈ ਪਈ ਆ। ਸੋ ਬਸ ਬੱਚਿਆਂ ਦੀਆਂ ਵੀ ਹੁਣ ਦੋ ਚਾਰ ਛੁੱਟੀਆਂ ਹੀ ਰਹਿ ਗਈਆਂ ਵੈਸੇ ਤਾਂ, ਕਿਉਂਕਿ ਅੱਜ ਉਨੱਤੀ ਤਰੀਕ ਹੋ ਗਈ ਆ, ਤੇ ਵੈਸੇ ਤਾਂ ਇਹਨਾਂ ਦੇ ਸਕੂਲ ਦੋ ਤਰੀਕ ਨੂੰ ਲੱਗਣੇ ਆ, ਤੇ ਜੇ ਛੁੱਟੀਆਂ ਵੱਧਦੀਆਂ ਫਿਰ ਇਹਨਾਂ ਦੀਆਂ ਆਨਲਾਈਨ ਕਲਾਸਾਂ ਲੱਗਣ ਲੱਗ ਜਾਣਗੀਆਂ, ਆਨਲਾਈਨ ਕਲਾਸਾਂ ਲੱਗਣ ਲੱਗ ਜਾਣਗੀਆਂ ਇਹਨਾਂ ਦੀਆਂ ਫਿਰ। ਸੋ ਤਾਂ ਹੁਣ ਫਿਰ ਇੱਕ ਤਰੀਕ ਨੂੰ ਪਤਾ ਲੱਗੂ ਵੀ ਛੁੱਟੀਆਂ ਵੱਧਦੀਆਂ ਜਾਂ ਨਹੀਂ ਵੱਧਦੀਆਂ। ਤੇ ਸਕੂਲ ਦਾ ਕੰਮ ਇਹਨਾਂ ਨੂੰ ਕਿਹਾ ਸੀ, ਇਸ ਕਰ ਲਓ ਅੰਦਰ ਬੈਠੇ, ਕੁਛ ਕੰਮ ਇਹਨਾਂ ਨੇ ਨਿਬੇੜ ਲਏ ਸਕੂਲ ਦੇ, ਥੋੜ੍ਹਾ ਬਹੁਤਾ ਜਿਹੜਾ ਰਹਿੰਦਾ ਉਹ ਕਰ ਲੈਣਗੇ।
ਕੱਲ ਤਾਂ ਨਾ ਵੀ ਗਿਆਰਾਂ ਕੁ ਵਜੇ ਧੁੱਪ ਨਿਕਲ ਆਈ ਸੀਗੀ ਤੇ ਅੱਜ ਤਾਂ ਮੇਰੇ ਹਿਸਾਬ ਨਾਲ ਧੁੱਪ ਨਹੀਂ ਨਿਕਲਦੀ ਹਨਾ ਮੰਮੀ ਸਾਰਾ ਦਿਨ।
ਨਾ ਜੀ ਨਾ।
ਚਲੋ ਵੀ ਆਪਾਂ ਨਾ ਮੰਮੀ ਨੂੰ ਆਹ ਸਾਰੇ ਚੀਰ ਪਾ ਕੇ ਦੇ ਦਿੰਦੇ ਆ, ਫਿਰ ਉਸ ਤੋਂ ਬਾਅਦ ਮੰਮੀ ਇਹਦੇ ਵਿੱਚ ਆਹ ਭਰਨਗੇ ਸਾਰਾ ਮਸਾਲਾ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਮੰਮੀ ਮਿੱਠਾ ਅਚਾਰ ਕਿਵੇਂ ਪਾਉਂਦੇ ਆ ਨਿੰਬੂ ਦਾ। ਨਾਲ ਮੰਮੀ ਦੱਸ ਦੇਣਗੇ ਇਹਦੇ ਵਿੱਚ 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 ਕੀ ਕੀ ਪਾਇਆ ਮਸਾਲੇ ਦੇ। ਆਪਾਂ ਸਾਰੇ ਚੀਰ ਪਾ ਕੇ।
ਮੰਮਾ, ਕਿਵੇਂ ਹੋਇਆ?
ਹਾਂ ਦੇਖੋ, ਮੰਮੀ ਨੇ ਨਾ ਜਿਹੜਾ ਇਹਨਾਂ ਨੇ ਅਚਾਰ ਪਹਿਲਾਂ ਪਾਇਆ ਸੀਗਾ ਤੇ ਉਹ ਹੁਣ ਪੀਪੀ ਖਾਲੀ ਕਰਨਗੇ, ਉਹ ਡੱਬੇ 'ਚ ਕੱਢ ਲੈਣਗੇ ਤੇ ਪੀਪੀ 'ਚ ਹੋਰ ਅਚਾਰ ਪਾ ਦੇਣਗੇ।
ਮੰਮਾ, ਆਹ ਕੀ ਹੋਇਆ?
ਹਾਂ,
ਆਹ ਦੇਖੋ, ਉੱਥੋਂ ਇਹ ਲੱਗੇ ਇੱਕ ਸਟਾਰਟ ਕਿੱਥੋਂ ਹੋਇਆ ਇੱਥੋਂ?
ਇਹ ਸਟਾਰਟ ਇੱਕ ਇੱਕ ਜਗ੍ਹਾ ਤੋਂ ਐ ਹੁੰਦਾ, ਐ ਘੁਮਾ ਕੇ ਆਏ, ਘੁਮਾ ਕੇ ਆਏ ਤੇ ਉੱਥੇ ਜਾ ਕੇ ਫਿਰ ਫਿਨਿਸ਼ ਹੋ ਜਾਂਦਾ। ਇਹ ਆਪਾਂ ਲਾਉਂਦੇ ਨਹੀਂ ਨਾ ਇੱਥੇ, ਤੇਰੇ ਨਾਨੀ ਹੋਣੀ ਲਾ ਲੈਂਦੇ ਆ।
ਕੀ ਆਦਾ?
ਹੀਟਰ ਦਾ ਸਪਰਿੰਗ ਆ, ਇਹ ਸਟਾਰਟ ਕਿੱਥੋਂ ਹੋਇਆ ਤੇ ਖਤਮ ਕਿੱਥੇ ਹੋਇਆ?
ਸਟਾਰਟ ਉੱਥੋਂ ਜਿੱਥੇ ਪੱਤੀਆਂ ਜਿਹੀਆਂ ਲੱਗੀਆਂ ਹੋਈਆਂ।
ਆਵੇ ਇੱਕ ਪੱਤੀ ਦਾ ਹੁੰਦਾ, ਪੱਤੀ ਨੂੰ ਨਾ ਹੱਥ ਲਾਈ।
ਇੱਕ ਜਗ੍ਹਾ ਸਟਾਰਟ ਹੋ ਕੇ ਦੂਜੇ ਪਾਸੇ।
ਖੁੱਲੇ ਆ ਪੀੜਾ, ਖੁੱਲੇ ਆ ਪੀੜਾ,
ਹੱਥ ਨਾ ਲਾ ਲਈ,
ਹੱਥ ਨਹੀਂ ਲਾਉਣਾ ਲੈ ਇਹਦੇ ਵਿੱਚ ਹੋਰ ਬੇਟਾ ਕਰੰਟ ਆਊਗਾ।
ਕਰੰਟ ਆ ਪੁੱਤ। ਲੋ ਵੀ ਆਪਾਂ ਨਾ ਆਹ ਸਾਰੇ ਲਾਤੇ ਆ ਤਾਂ ਸੁੱਕਾ ਨਹੀਂ।
ਖੁੱਲੇ ਆ ਬੇੜਾ
ਆ ਨਿੰਬੂ ਥੋੜੇ ਜਿਹੇ ਪੋਲੇ ਸੀਗੇ, ਇਹਨਾਂ 'ਚ ਆਪਾਂ ਚੀਰ ਨਹੀਂ ਪਾਏ। ਇੰਨੇ ਕੁ ਨਿੰਬੂ ਸੀਗੇ, ਇਹਨਾਂ 'ਚ ਆਪਾਂ ਚੀਰ ਪਾਤੇ ਆ ਤੇ ਉਹ ਸਾਰਾ ਮਸਾਲਾ ਮਿਕਸ ਆ, ਉਹ ਇਹਦੇ ਵਿੱਚ ਪਾ ਦਾਂਗੇ।
ਤੇ ਬਣ ਗਿਆ ਚਾਰ।
ਤੇ ਉਧਰ ਮੰਮੀ ਪੀਪੀ ਵਿਹਲੀ ਕਰਦੇ ਪਏ ਆ, ਫਿਰ ਉਹਦੇ ਵਿੱਚ ਹੀ ਪਾ ਲੈਣਗੇ। ਜਿਹੜਾ ਅਚਾਰ ਬਣਿਆ ਹੋਇਆ ਉਹ ਮੰਮੀ ਨੇ ਡੱਬੇ 'ਚ ਕੱਢ ਲਿਆ
ਹਾਂ।
ਤੇ ਇਹਦੇ ਵਿੱਚ ਹੁਣ ਬਸ ਆ ਭਰਦਾ।
ਭਰ ਦੇ ਹੁਣ ਰਸਾ ਪਿਆ ਨਾ ਪਹਿਲਾਂ ਵਾਲਾ।
ਹਾਂ, ਆਹ ਦੇਖੋ ਨਿੰਬੂ ਇਸ ਤਰ੍ਹਾਂ ਆਪਾਂ ਕਰ ਲਿਆ।
ਚਮਚਾ ਲੈਣਾ ਪੁੱਤ?
ਚਮਚਾ ਦੇ ਦਿਓ। ਹਾਂ ਮੰਮੀ, ਚਮਚੇ ਨਹੀਂ ਭਰ ਦਿੰਨੀ ਆ। ਚਮਚਾ ਲੈ ਲਿਆ ਆਪਾਂ। ਮੰਮੀ ਨੇ ਮਸਾਲਾ ਇਹ ਨਾ ਸਾਰਾ ਪੀਸਿਆ ਹੋਇਆ ਮਸਾਲਾ ਸੀਗਾ ਇਹਨਾਂ ਦਾ ਤੇ ਵਿੱਚ ਖੰਡ ਬਸ ਆਪਾਂ ਐਡ ਕਰ ਲਈ ਆ।
ਪਹਿਲਾਂ ਉਹਨਾਂ ਦਾ ਚਾਰ ਪਾ ਕੇ ਦਿੱਤਾ ਤੇਰੇ ਚਾਚੇ ਕਾ।
ਅੱਛਾ ਹਾਂ, ਮੰਮੀ ਇਹ ਪਿੰਡੋਂ ਕਿਸੇ ਨੇ ਅਚਾਰ ਪਵਾਇਆ ਮੰਮੀ ਹੋਣਾ ਤੋਂ, ਤੇ ਹੁਣ ਆਪਾਂ ਇਹਦੇ ਚ ਵੀ ਬਸ ਇਹ ਪਾ ਦੇਣਾ ਇਸ ਤਰ੍ਹਾਂ। ਦੇਖੋ ਮਿੱਠਾ ਅਚਾਰ ਨਿੰਬੂ ਦਾ, ਤੇ ਨਿੰਬੂ ਆਪਾਂ ਐਂ ਭਰ ਕੇ ਨਾ ਇੱਥੇ ਰੱਖ ਲੈਂਦੇ ਆ, ਫਿਰ ਉਹਦੇ ਵਿੱਚ ਹੀ ਪਾ ਦਾਂਗੇ। ਉਹ 'ਚ ਥੱਲੇ ਨਾ ਪੂਰਾ ਮਤਲਬ ਖੰਡ ਜਿਵੇਂ ਖੁਰ ਜਾਂਦੀ ਤੇ ਪਾਣੀ ਬਣ ਜਾਂਦਾ ਤੇ ਪੂਰਾ ਮਸਾਲਾ ਪਿਆ ਵਿੱਚ ਹਜੇ ਬਾਲਟੀ ਦੇ। ਇਸ ਤਰ੍ਹਾਂ ਹੈ ਭਰ ਕੇ ਸਾਰੇ ਆਪਾਂ ਨਿੰਬੂ ਰੱਖ ਲੈਂਦੇ ਆ ਤੇ ਫਿਰ ਆਪਾਂ ਬਾਲਟੀ ਦੇ ਵਿੱਚ ਪਾ ਦਾਂਗੇ ਪੀਪੀ 'ਚ।
ਉਹ ਤਾਂ ਸਾਰੇ ਚਾਰ ਪਵਾ ਕੇ ਲੈ ਗਏ ਮਿਰਚਾਂ ਦਾ, ਅੰਕਲ ਦਾ।
ਅੱਛਾ, ਸਾਰਾ ਅਚਾਰ ਪਵਾ ਕੇ ਲੈ ਕੇ ਗਏ
ਸਾਰਾ ਪਵਾ ਕੇ ਲੈ ਕੇ ਗਿਆ ਤੇਰਾ ਚਾਚਾ ਤਾਂ।
ਆ। ਮੰਮੀ ਨਾਲ ਦੀ ਨਾਲ ਹੀ ਵਿੱਚ ਸਿੱਟਦਾ ਕਿ ਇਕੱਠਾ ਹੀ?
ਹਾਂ ਹਾਂ, ਰੱਖ ਦੇ। ਨਹੀਂ, ਸਿੱਟੀ ਚੱਲ ਵਿੱਚ।
ਬਸ ਆਪਾਂ ਆਹ ਪੀਪੀ 'ਚ ਨਾਲ ਨਾਲ ਪਾ ਦਾਂਗੇ।
ਉਹ ਪਹਿਲਾਂ ਆਪਾਂ ਚਾਰ ਬਣਿਆ ਬਣਾਇਆ
ਇਹ ਜਾ ਇਹ ਚਾਰ ਨਾ ਜ਼ਿਆਦਾਤਰ ਆਪਾਂ ਗਰਮੀ 'ਚ ਹਨਾ ਖਾਧਾ ਜਾਂਦਾ, ਉਦੋਂ ਤੱਕ ਇਹ ਪੂਰਾ ਵਧੀਆ ਤਿਆਰ ਹੋ ਜਾਊਗਾ, ਇਹ ਬਣ ਜਾਊਗਾ।
ਖਾਧਾ ਜਾਂਦਾ ਚਾਰ। ਉਹ ਪਹਿਲਾਂ ਬਣਿਆ ਬਣਾਇਆ ਚਾਰ ਲੈ ਗਏ, ਸੰਦੀਪ ਦਾ ਚਾਰ ਵਾਲਾ ਸਵਾਦ ਆ, ਹੋਰ ਪਵਾ ਕੇ ਲਿਆਓ ਤਾਈ ਤੋਂ।
ਅੱਛਾ, ਪਿੰਡੋਂ ਕੋਈ ਪਵਾ ਕੇ ਲੈ ਕੇ ਗਿਆ ਚਾਰ।
ਮੈਂ ਕਿਹਾ ਭਾਈ ਲਿਆਓ ਪਾ ਭਾਈ ਪਾ ਦਿੰਦੇ ਆ। ਮੈਂ ਕਿਹਾ।
ਤੇ ਇਸੇ ਤਰ੍ਹਾਂ ਆਪਾਂ ਸਾਰੇ ਹਨਾ ਭਰ ਕੇ ਨਿੰਬੂ। ਚੱਲ ਮੰਮੀ ਨੂੰ ਨਾ ਅੱਜ ਥੋੜਾ ਜ਼ੁਕਾਮ ਹੋਇਆ ਪਿਆ ਸੀ, ਮੰਮੀ ਕਹਿੰਦੇ ਮੈਥੋਂ ਨੀਵੀਂ ਨਹੀਂ ਪੈਂਦੀ ਗੀ। ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਆ। ਚਲੋ ਸਾਰਾ ਚਾਰ ਆਪਾਂ ਇਸੇ ਤਰ੍ਹਾਂ ਪਾ ਲੈਂਦੇ ਹਾਂ। ਅੱਜ ਸਾਰਾ ਦਿਨ ਧੁੱਪ ਨਹੀਂ ਨਿਕਲੀ। ਮੰਮੀ ਕੀ ਨਾ ਛੋਟਾ ਜਿਹਾ ਗੁਲਾਬ ਦਾ ਬੂਟਾ ਲੱਗਾ ਹੋਇਆ ਹੈ, ਇਹਨੂੰ ਬੜੇ ਸੋਹਣੇ ਸੋਹਣੇ ਫੁੱਲ ਲੱਗਦੇ ਆ। ਦੇਖੋ, ਹਾਂ ਫੁੱਲ ਸੁੱਕ ਗਿਆ ਕਿ ਇੱਧਰ ਲੱਗਾ ਵੀ, ਕਿੰਨੇ ਸੋਹਣੇ ਸੋਹਣੇ ਫੁੱਲ ਲੱਗਦੇ ਆ। ਉੱਧਰ ਮੰਮੀ ਤੂੜੀ ਪਾ ਰਹੇ ਆ। ਢਾਈ ਪੌਣੇ ਤਿੰਨ ਦਾ ਟਾਈਮ ਹੋ ਗਿਆ। ਅੱਜ ਸਾਰਾ ਦਿਨ ਧੁੱਪ ਨਹੀਂ ਨਿਕਲੀ ਗੀ, ਇੰਨੀ ਜ਼ਿਆਦਾ ਧੁੰਦ ਹੋਈ ਪਈ ਆ। ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ 'ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਇੱਧਰ ਲੱਗੇ ਸੂੰਗਰੇ, ਆਪਾਂ ਨਾ ਕੱਲ੍ਹ ਕੁਛ ਤਾਂ ਤੋੜ ਲਏ ਸੀ, ਕੁਛ ਅੱਜ ਤੋੜ ਲੈਂਦੇ ਹਾਂ, ਫਿਰ ਸਬਜ਼ੀ ਬਣ ਜੂਗੀ। ਵਿੱਚ ਵਿੱਚ ਫਰੋਲ ਕੇ ਤੋੜਨੇ ਪੈਣੇ ਆ। ਸੋ ਆਪਾਂ ਇਹ ਤੋੜਦੇ ਹਾਂ ਹੁਣ। ਇੱਧਰ ਗੋਭੀ ਇਹਨਾਂ ਦੇ ਪਹਿਲਾਂ ਲੱਗੀ ਸੀਗੀ ਅਤੇ ਉਹ ਇਹਨਾਂ ਨੇ ਪੱਟ ਲਈ, ਹੁਣ ਕੱਲ੍ਹ ਮੰਮੀ ਹੋਣਾਂ ਨੇ ਨਵੀਂ ਹੋਰ ਲਾ ਲਈ। ਬੈਂਗਣੀ ਲੱਗੀ ਵੀ ਆਹ ਦੇਖੋ, ਆਹ ਲੰਮੀ ਬੈਂਗਣੀ ਆ। ਇੱਧਰ ਅਮਰੂਦ ਅਤੇ ਉੱਧਰ ਗੰਨੇ। ਲਓ ਵੀ ਆਪਾਂ ਅਮਰੂਦ ਦੇਖਦੇ ਹਾਂ, ਕੋਈ ਲੱਗਾ ਹੋਇਆ ਤਾਂ ਤੋੜਦੇ ਹਾਂ। ਲਓ ਵੀ ਮੈਂ ਤੇ ਮੰਮੀ ਆਏ ਮੇਥੇ ਤੋੜਨ। ਆ ਰਿਹਾ ਸਾਡਾ ਟੱਬ, ਬਹੁਤ ਹੈਗੇ ਮੇਥੇ। ਮੰਮੀ ਦਾਤੀ ਭਾਲ ਰਹੇ ਆ ਪੱਠਿਆਂ 'ਚੋਂ। ਮਿਲ ਗਈ, ਮਿਲ ਗਈ, ਮਿਲ ਗਈ। ਡੈਡੀ ਵੀ ਬਾਹਰ ਗੇੜਾ ਕੱਢਣ ਆ ਗਏ, ਕਿਉਂਕਿ ਅੱਜ ਧੁੱਪ ਤਾਂ ਨਿਕਲੀ ਨਹੀਂ। ਡੈਡੀ ਕਹਿੰਦੇ ਮੈਂ ਵੀ ਬਾਹਰ ਗੇੜਾ ਕੱਢਿਆ ਆਉਣਾ। ਮੰਮੀ ਦਾਤੀ ਲੈ ਕੇ ਆਉਂਦੇ ਆ, ਮੇਥੇ ਤੋੜਦੇ ਆ। ਇੱਧਰ ਆ ਜਿਹੜੀ ਸੜਕ ਆ, ਭੂਆ ਕੇ ਪਿੰਡ ਨੂੰ ਜਾਂਦੀ ਆ। ਸੋ ਅੱਜ ਸਾਰਾ ਦਿਨ ਨਹੀਂ ਧੁੱਪ ਨਿਕਲੀ, ਹੁਣ ਵੇਖੋ ਕੱਲ੍ਹ ਨੂੰ ਵੀ ਧੁੱਪ ਨਿਕਲਦੀ ਕਿ ਨਹੀਂ।
ਬੱਠਲ ਫੜਾ ਕੇ ਜਾਵਾਂ?
ਕੋਈ ਨਹੀਂ, ਮੈਂ ਆਂਦੀ ਆ ਕੇ ਲੈ ਜਾਂਦੀ।
ਠੀਕ ਆ। ਮੈਂ ਤੁਹਾਨੂੰ ਜਰਾਬਾਂ ਪਾ ਕੇ ਆ ਗਈ ਤੇ ਹੁਣ ਜੇ ਮੈਂ ਕਣਕ 'ਚ ਵੜੀ ਤੇ ਫਿਰ ਮੇਰੇ
ਹੈ ਤੇਰੇ ਜਰਾਬਾਂ ਨੂੰ ਜਾਣਾ।
ਜਰਾਬਾਂ ਲਿਬੜ ਜਾਣਗੀਆਂ। ਤੁਹਾਡਾ ਕਿੰਨਾ ਬਾਲਣ ਪਿਆ ਟਾਹਲੀ ਦਾ, ਹਨਾ?
ਬਹੁਤ ਜ਼ਿਆਦਾ।
ਨਲਕਾ ਚੱਲਦਾ
ਹਾਂ, ਚੱਲਦਾ।
ਇਧਰੋਂ ਤਾਂ ਸਾਰੀ ਦਿਹਾੜੀ ਕੁਛ ਨਾ ਕੁਛ ਤੁਰਿਆ ਆਉਂਦਾ, ਹਨਾ?
ਬੱਚੇ ਤਾਂ ਪਾਣੀ ਪੀਂਦੇ ਆ, ਹੁਣ ਤਾਂ ਪੱਪੂ ਕੇ ਲੈ ਜਾਂਦੇ ਰੋਜ਼।
ਕਿਉਂ?
ਉਹ ਆਂਹਦੇ ਸਾਨੂੰ ਟਰੈਕਟਰ ਦਾ ਪਾਣੀ ਬੰਦ ਕਰਤਾ ਟਰੈਕਟਰਾਂ ਨੇ।
ਕਾਹ ਤੋਂ?
ਪਤਾ ਨਹੀਂ ਕਾਹਤੋਂ।
ਲਓ ਵੀ ਨਲਕਾ ਲੱਗਾ, ਹੁਣ ਤਾਂ ਬਹੁਤ ਘੱਟ ਨਲਕੇ ਵੇਖਣ ਨੂੰ ਮਿਲਦੇ ਆ, ਹਨਾ? ਸੂਰਜ ਨਿਕਲਿਆ ਥੋੜਾ ਜਿਹਾ। ਲਓ ਵੀ। ਚਲੋ ਵੀ ਕੱਲ ਨੂੰ ਮਿਲਦੇ ਨਵੀਂ ਵੀਡੀਓ ਨਾਲ। ਲਓ ਵੀ ਨਲਕਾ ਵੇਖੋ, ਨਲਕੇ ਬਹੁਤ ਘੱਟ ਆ ਹੁਣ ਵੇਖਣ ਨੂੰ, ਹਨਾ, ਪਰ ਇੱਥੇ ਹੈਗੇ ਆ। ਲਓ ਵੀ ਨਲਕਾ, ਇੱਥੋਂ ਨਾਲੇ ਕੋਈ ਲੰਘਦੇ ਟੱਪਦੇ ਪਾਣੀ ਪੀ ਲੈਂਦੇ ਆ ਗਰਮੀਆਂ 'ਚ ਵੀ। ਉਧਰ ਮੰਮੀ ਮੇਥੇ ਵੱਢ ਰਹੇ ਆ, ਹਨਾ। ਸੋ ਕੱਲ ਨੂੰ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਅੱਜ ਦੇ ਵਲੌਗ 'ਚ ਇੰਨਾ ਹੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।